ਉਸ ਪਿੰਡ ਵਿੱਚ ਪਹੁੰਚਣਾ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕੁੱਲ ਦੇਵਤਾ ਕਰਕੇ ਪੂਜਿਆ ਜਾਂਦਾ ਹੈ, ਗੁਰੂ ਮਹਾਰਾਜ ਕਰਕੇ ਮੰਨਿਆ ਜਾਂਦਾ।
हमने बहुत बहुत ये क्या कि को, कौन सा guru है?
ਹਾਂ।
है ਗੁਰੂ ਗੋਬਿੰਦ ਸਿੰਘ है, ਗੁਰੂ ਨਾਨਕ ਜੀ है।
लेकिन ਗੁਰੂ ਗੋਬਿੰਦ ਸਿੰਘ को बुलाया गया।
ਪੁਰਾਣਾ ਨਿਸ਼ਾਨ ਸਾਹਿਬ ਜਿਹੜਾ ਹੈਗਾ, ਲੱਕੜ ਦੇ ਉੱਤੇ ਹੀ ਚਿੱਟੇ ਰੰਗ ਦਾ ਨਿਸ਼ਾਨ ਸਾਹਿਬ ਝੁਲਾਇਆ ਜਾਂਦਾ ਹੈ। ਸਾਡੀ ਬਦਕਿਸਮਤੀ ਹੈ ਕਿ ਅਸੀਂ ਲੋਕ ਕਦੇ ਇੱਥੇ ਨਹੀਂ ਪਹੁੰਚੇ। ਬੱਚੇ ਵਿਕਲਾਂਗ ਪੈਦਾ होते थे, बोलते नहीं थे।
हमारा गांव पहले ऐसा था कि बच्चे होते थे पर उनका कोई बोलना ना लेना ना देना कुछ नहीं था। जब से महागुरु जी गुरुदेव आए,
समझ लो कि झंडा लहराते हुए दिख जाएगा आपको, तो समझ लो guru महाराज पहुंच गए और आपका कुष्ठ रोग जो है
तब जब से guru जी आए।
हाँ जी, guru महाराज जी इधर आए फिर।
हमारे जो लोग थे ना, वो सीधे थे पहले।
ਅੱਛਾ।
बहुत सीधे थे।
ਤੇ ਜਿਹੜਾ ਇਹ ਮੰਦਿਰ ਦਿਖਾਈ ਦੇ ਰਿਹਾ, ਇੱਥੇ ਧੂਣਾ ਲੱਗਿਆ ਹੋਇਆ। ਅੱਜ ਵੀ ਘਰ ਦੇ ਵਿੱਚ ਉਸੇ ਤਰ੍ਹਾਂ ਦੇ ਪੁਰਾਣੇ ਦਰਵਾਜ਼ੇ ਬਣੇ ਹੋਏ ਨੇ, ਉਦਾਂ ਦਾ ਹੀ ਇਹ ਘਰ ਬਣੇ ਹੋਏ ਨੇ। ਅਗਰ ਇਹਦੇ ਘਰ ਦੇ ਉੱਤੇ ਕੋਈ ਹਮਲਾ ਕਰਨ ਆਉਂਦਾ ਸੀ, ਮਾਰਨ ਆਉਂਦਾ ਸੀ ਇਹਨਾਂ ਨੂੰ, ਤੇ ਇਹ ਅੰਦਰ ਵੜਨ ਨਹੀਂ ਦਿੰਦੇ ਸੀ, ਉਦੋਂ ਹੀ ਬਰਛੇ ਦੇ ਨਾਲ ਜਾਂ ਤਲਵਾਰ ਦੇ ਨਾਲ ਝਟਕਾ ਦਿੰਦੇ ਸੀਗੇ। ਤੇ ਉਹ ਟੈਕਨੀਕ ਅੱਜ ਵੀ ਹੈ। ਤੇ ਸੁੱਚਾਂ ਤੋਂ, ਪੁਰਾਣੇ ਡਿਜ਼ਾਈਨ ਤੋਂ ਪਤਾ ਲੱਗ ਰਿਹਾ ਕਿ ਕਿੰਨਾ ਕੁ ਪੁਰਾਣਾ ਹੋਏਗਾ ਇਹ ਪਿੰਡ, ਅੰਦਾਜ਼ਾ ਨਹੀਂ ਲਗਾ ਸਕਦੇ ਆਪਾਂ। ਦਾਦੀ ਕੈਸੇ ਹੋ? ਇਹ ਸਟਰਕਚਰ ਨਾ ਮੈਂ ਪਹਿਲੀ ਵਾਰ ਦੇਖ ਰਿਹਾ, ਮਤਲਬ ਕਿ ਕਿੰਨੀ ਇੰਡੀਆ ਘੁੰਮ ਲਈ ਤੇ ਆਹ ਜਿਹੜਾ ਸਟਰਕਚਰ ਇਹ ਕਿਤੇ ਨਹੀਂ ਹੈਗਾ ਇਸ ਟਾਈਮ ਦੇ ਉੱਤੇ। ਕਿੰਨੇ ਸੋਹਣੇ ਤੁਸੀਂ ਦੇਖੋ ਇੱਥੋਂ ਲੈ ਕੇ ਸੋ ਨਿਹਾਲ। ਤਕਰੀਬਨ ਥੱਲੇ ਤੋਂ ਚੱਲਦੇ ਹੋਏ ਜਦੋਂ ਉੱਪਰ ਪਹਾੜੀ ਤੇ ਪਹੁੰਚੇ ਤੇ ਹਲੇ ਇੱਥੋਂ ਵੀ ਦੋ ਤਿੰਨ ਕਿਲੋਮੀਟਰ ਉੱਪਰ ਹੈ ਜਗ੍ਹਾ, ਪਰ ਇੱਥੇ ਆ ਕੇ ਗੱਡੀਆਂ ਦੋਨੋਂ ਸਾਡੀਆਂ ਨੇ ਗਰਮ ਹੋ ਗਈਆਂ ਨੇ, ਇਸ ਕਰਕੇ ਥੋੜਾ ਸਟਾਪ ਦੇਣਾ ਪਿਆ ਕਿਉਂਕਿ ਸਿੱਧੀ ਚੜ੍ਹਾਈ ਹੈ, ਇਦਾਂ ਚੜ੍ਹਾਈ ਹੈ, ਇੰਨੀ ਚੜ੍ਹਾਈ ਚੜ੍ਹਦੇ ਹੋਇਆਂ ਏਸੀ ਲੱਗੇ ਹੋਏ ਨੇ। ਤੇ ਥੱਲੇ ਤੁਸੀਂ ਦੇਖੋਗੇ ਨਾ ਜੀ, ਇੰਨੀ ਥੱਲੇ ਤੋਂ ਆਇਆ, ਇਹ ਉੱਪਰ ਦੀਆਂ ਪਹਾੜੀਆਂ ਨੇ, ਟੌਪ ਤੇ ਆ, ਤੇ ਅਸੀਂ ਬਿਲਕੁਲ ਉਹ ਥੱਲੇ ਤੁਹਾਨੂੰ ਦਿਖਾਈ ਦੇ ਰਿਹਾ ਪਾਣੀ, ਇਸ ਤੋਂ ਵੀ ਥੱਲੇ ਅਸੀਂ ਘੰਟਾ ਡੇਢ ਘੰਟਾ ਹੋ ਗਿਆ ਚੱਲੇ ਹੋਏ ਨੂੰ। ਉੱਪਰ ਹਲੇ ਪਹੁੰਚਣਾ, ਹਲੇ ਉੱਪਰ ਹਿਲਸ ਦੇ ਉੱਪਰ ਪਹੁੰਚਣਾ ਹੈ, ਉਸ ਪਿੰਡ ਵਿੱਚ ਪਹੁੰਚਣਾ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕੁੱਲ ਦੇਵਤਾ ਕਰਕੇ ਪੂਜਿਆ ਜਾਂਦਾ ਹੈ। ਇਹ ਪਿੰਡ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਕਿੰਨਾ ਪੁਰਾਣਾ ਪਿੰਡ ਹੈ ਇਹ। ਇੱਥੇ ਇੱਥੋਂ ਘਰ ਹੈਗਾ ਅੰਦਰ, ਤੇ ਇਹ ਪੁਰਾਣਾ ਇੱਥੇ ਜਾਨਵਰਾਂ ਦੇ ਲਈ, ਬੱਕਰੀਆਂ ਦੇ ਲਈ ਜਾਂ ਭੇਡਾਂ ਦੇ ਲਈ ਇਹ ਬਾੜਾ ਬਣਾਇਆ ਹੋਇਆ ਛੋਟਾ ਜਿਹਾ ਇੱਕ। ਇਹ ਕਿਸ ਚੀਜ਼ ਹੋ ਸਕਦੀ ਹੈ?
ਇਹ ਬੰਦੇ ਨੇ ਜੀ ਇਸ।
ਅੱਛਾ, ਇਹਦੇ ਨਾਲ ਇਦਾਂ ਬੰਨ ਦਿੰਦੇ ਨੇ।
ਹਾਂਜੀ।
ਕੀ ਬਾਤ ਹੈ। ਇਹ ਹੁਣ ਪਤਾ ਨਹੀਂ ਕਿੰਨੀਆਂ ਪੁਰਾਣੀਆਂ, ਕਿੰਨੀ ਸਦੀ ਪੁਰਾਣੀ। ਦੇਖੋ ਤੁਸੀਂ ਕਿੱਡੇ ਕਿੱਡੇ ਮੋਟੇ ਦਰਵਾਜ਼ੇ ਨੇ ਇਹਦੇ।
ਇਹਦੇ ਫੋਕਸ ਕਰੋ। ਆਹ ਦੇਖੋ, ਇਹ ਸਟਰਕਚਰ ਨਾ ਮੈਂ ਪਹਿਲੀ ਵਾਰ ਦੇਖ ਰਿਹਾ, ਮਤਲਬ ਕਿ ਕਿੰਨੀ ਇੰਡੀਆ ਘੁੰਮ ਲਈ ਤੇ ਆਹ ਜਿਹੜਾ ਸਟਰਕਚਰ ਇਹ ਕਿਤੇ ਨਹੀਂ ਹੈਗਾ ਇਸ ਟਾਈਮ ਦੇ ਉੱਤੇ। ਕਿੰਨੇ ਸੋਹਣੇ ਤੁਸੀਂ ਦੇਖੋ, ਇੱਥੋਂ ਲੈ ਕੇ ਉਹ ਕਿੰਨੇ ਸੋਹਣੇ ਡਿਜ਼ਾਈਨ ਜਿਹੜੇ ਨੇ ਉਹ ਇਦਾਂ ਬਣਾਏ ਨੇ ਜਿੱਦਾਂ ਫੁੱਲ ਲੱਗੇ ਹੋਣ। ਔਰ ਇਹ ਉੱਪਰ ਘਰ ਹੈਗਾ, ਇਹਦੇ ਅੰਦਰ ਛੋਟਾ ਜਿਹਾ ਦਰਵਾਜ਼ਾ ਜਾਣ ਨੂੰ ਹੈਗਾ, ਬਿਲਕੁਲ ਛੋਟਾ ਜਿਹਾ ਦਰਵਾਜ਼ਾ। ਇੱਧਰ ਵੀ ਤੁਸੀਂ ਦੇਖੋਗੇ ਜਿੰਨੇ ਘਰ ਨੇ ਉਸ ਘਰ ਨੂੰ ਦਰਵਾਜ਼ੇ ਤੁਸੀਂ ਦੇਖੋ ਬਿਲਕੁਲ ਛੋਟੇ ਛੋਟੇ ਦਰਵਾਜ਼ੇ ਨੇ। ਔਰ ਇਹ ਰਸੋਈ ਹੈ ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਚਲਾਨੀ ਕਹਿੰਦੇ ਆ। ਇਹ ਰਸੋਈ ਹੈ, ਚਲਾਨੀ ਹੈ, ਕੱਚਾ ਚੁੱਲ੍ਹਾ ਹੈ। ਤੇ ਹਰ ਘਰ ਦੇ ਬਾਹਰ ਜੋੜੇ ਜਿਹੜੇ ਬਾਹਰ ਉਤਾਰੇ ਹੋਏ ਨੇ, ਉਦੋਂ ਬਾਅਦ ਘਰ ਦੇ ਦਰਵਾਜ਼ੇ ਦੇ ਅੰਦਰ ਜਾਇਆ ਜਾਂਦਾ ਹੈ। ਤੇ ਸੁੱਚਾਂ ਤੋਂ, ਪੁਰਾਣੇ ਡਿਜ਼ਾਈਨ ਤੋਂ ਪਤਾ ਲੱਗ ਰਿਹਾ ਕਿ ਕਿੰਨਾ ਕੁ ਪੁਰਾਣਾ ਹੋਏਗਾ ਇਹ ਪਿੰਡ, ਅੰਦਾਜ਼ਾ ਨਹੀਂ ਲਗਾ ਸਕਦੇ ਆਪਾਂ। ਦਾਦੀ ਕੈਸੇ ਹੋ? ਸ਼੍ਰੀ ਗੁਰੂ ਮਹਾਰਾਜ ਜੀ। ਇਹ ਘਰ ਦਾ ਸਟਰਕਚਰ ਦੇਖੋ ਤੇ ਦਰਵਾਜ਼ਾ ਬਿਲਕੁਲ ਛੋਟਾ ਜਿਹਾ ਦਰਵਾਜ਼ਾ ਔਰ ਅੰਦਰ ਘਰ ਹੈ। कितना पुराना गांव है?
बहुत पहले से।
कितने से? इसका जितने घर है ये पुराने घर है, पुराने घर के सभी छोटे छोटे दरवाजे हैं।
हाँ जी।
इसके छोटे दरवाजे क्यों होते थे?
वो पहले इसलिए हमारे जो गांव होते ना, पहले लड़ाई होती ना गांव में, काटने मारने जाते हैं कि जो खाने आता है ना फिर वो सिर झुका के आएगा नीचे, इसलिए बनाता है।
हम्म। अच्छा। हाँ। अच्छा।
और फिर जो घर में रहेगा ना, जैसे अगर सीधा ही चला जाएगा ना।
अच्छा, सीधा नहीं जाएगा।
हाँ, सीधा वो सिर झुका के जाएगा नीचे।
जो जो आपके गांव में आएगा, यानी कि अगर कोई किसी को मारने के लिए आएगा तो ऐसे सिर झुका के बढ़ेगा और उसको आप ये नानू देवता कौन थे?
हाँ, और किस किसी मारने के लिए। हाँ, झुका के, हाँ। हाँ।
गुरु गोबिंद सिंह जी।
हाँ जी।
यानी कि गुरु गोबिंद सिंह जी को कुल देवता मानते हैं।
हाँ, कुल देवता मानते।
कितने देर से?
काफी सालों।
लंगर मनाते हैं। क्या क्या करते हैं उस समय?
ये पूरी हलवा बनाते हैं सब।
और सरदार भी कोई आते हैं या नहीं सिख? जब आपका दिन होता है उस उस दिन कोई नहीं आता।
उस दिन नहीं। हम बुलाए भी, मैंने बुलाया नहीं, सुन बिना आया वो आए।
आप बुलाते हैं पर नहीं आते हैं।
नहीं आते।
ये तो कमाल की बात है। और गुरु गोबिंद सिंह जी को आप मानते हैं, लोगों को आना चाहिए।
हाँ।
हाँ जी, हाँ जी।
किस महीने में मनाते हैं आप?
जेठ के महीने में पहला इतवार आता है।
जेठ के महीने का जो पहला एतवार आता है।
इतवार आता हाँ जी, अब तो- हाँ, हर साल।
अब तो जेठ निकल चुका है ना? निकल गया। हर साल। तो शाम को भी पूजा करते हैं?
और शाम को भी, सुबह भी।
तो उसमें क्या क्या करते हैं?
दोनों टाइम हमारी पूजा लगती है, सुबह भी शाम भी।
कड़ा प्रसाद भी बनाते हैं?
हाँ जी।
हाँ, कड़ा प्रसाद
प्रसाद भी बनाते हैं जो भी।
कैसे बनाते हैं?
हमारे यहाँ ऐसे बनाते हैं जी, जैसे गुड़ लिया, आटा लिया, कढ़ाई में वो बना लिया।
आटा लिया। उसको शुद्ध मानते हैं, कढ़ाई।
उसको शुद्ध मानते हैं।
सूखा या
नहीं, पानी के साथ।
ना, ना,
घी भी डालते हैं?
हाँ जी, घी भी डालते हैं थोड़ा सा।
घी भी डालते हैं। घी थोड़ा गाय का घी डालते हैं।
गाय का।
ग्रैंडपा कहते हैं कि मतलब हमारा गांव पहले ऐसा था कि बच्चे होते थे पर उनका कोई बोलना ना लेना ना देना कुछ नहीं था। जब से महागुरु जी यहाँ हमारे यहाँ मतलब गुरुदेव आए तब तब से यहाँ से मतलब बच्चे अच्छे विकलांग होते थे पहले, फिर
अच्छा, आपके गांव के बच्चे विकलांग होते थे या जब बोलते नहीं थे या सुनता नहीं था उनको?
फिर जब हाँ जी।
ठीक है, तब जब से गुरुजी आए।
हाँ जी, guru महाराज जी इधर आए फिर तब से-
हमारे जो लोग थे ना वो सीधे थे पहले।
अच्छा।
बहुत सीधे थे।
हाँ हाँ।
हाँ, भोले भाले ना।
हाँ हाँ।
अब तो बहुत चतुर हो गए ना।
हाँ।
पर ये हाँ, हाँ।
अरे भोले भाले ठीक है, सबसे अच्छे रहते हैं ना भोले भाले अच्छे।
अरे बच्चे पहले विकलांग होते थे, जब से महाराज जी guru महाराज जी हमारे यहाँ आए तब से बच्चे बोलने लगे और ला मतलब ऐसे होते थे कुछ बोल भी नहीं पाते थे और क्या बोलते सुन भी नहीं पाते थे, कोई रिएक्शन ही नहीं था उनके। जब से यहाँ हमारे
तो जो आप यहाँ पे शब्द गाते हैं, कोई शब्द आपको आता है जो गीत गाते हैं गाना धार्मिक?
हमारे यहाँ धार्मिक गीत नहीं होते।
हाँ, क्या?
हमारे यहाँ मतलब जैसे बताते हैं मतलब क्या बोलते हैं, मई के महीने में एक जागरण होता है यहाँ।
हाँ। हाँ।
मतलब लोग की मान्यता है कि भी क्या बोलते हैं हर मंथ मतलब हर साल में एक बार आता है ये। फिर हमारे यहाँ की गांव की लड़कियों ने एक बार, पिछली बार की बात है, उन्होंने उनके लिए पटारी बनाई थी चांदी की।
अच्छा, चांदी की पटारी बनाई।
हाँ।
और ये छड़ी बनाई, छड़ी।
छड़ी और वो क्या बोलते हैं पाता, हमारे यहाँ पाता कहते हैं उसे।
हाँ हाँ।
चांदी का बनाया।
चांदी।
हाँ।
जैसे एक ओंकार सतनाम वो तो नहीं किसी को पता?
नहीं नहीं ये नहीं गाते।
अच्छा। अच्छा, जैसे guru गोबिंद ਸਿੰਘ जी को कुल देवता मानते हैं यहाँ पे?
हाँ। हाँ हाँ, वही मानते हैं।
guru ਗੋਬਿੰਦ ਸਿੰਘ ਜੀ को।
हाँ।
ਠੀਕ ਹੈ। ਸੋ ਇਹ ਦੁਨੀਆ ਤੋਂ ਟੁੱਟਿਆ ਹੋਇਆ ਪਿੰਡ, ਮੈਂ ਕਹਾਂਗਾ ਭੋਲੇ ਭਾਲੇ ਲੋਕ ਨੇ, ਵਧੀਆ ਨੇ, ਤੇ ਪਹਾੜੀਆਂ ਦੇ ਉੱਤੇ ਅਸੀਂ ਉਸ ਸਥਾਨ ਤੇ ਲੈ ਕੇ ਚੱਲਾਂਗੇ ਜਿਸ ਸਥਾਨ ਦੇ ਉੱਤੇ ਅੱਜ ਵੀ guru ਗੋਬਿੰਦ ਸਿੰਘ ਮਹਾਰਾਜ ਜੀ ਨੂੰ ਕੁੱਲ ਦੇਵਤਾ ਮੰਨਿਆ ਜਾਂਦਾ ਹੈ ਤੇ ਸ਼ਬਦ ਬੋਲਿਆ ਜਾਂਦਾ guru ਮਹਾਰਾਜ ਕੀ ਜੈ। ਜ਼ੋਰ ਸੇ ਬੋਲੋ, guru ਮਹਾਰਾਜ ਕੀ ਜੈ। ਧੰਨ ਧੰਨ guru ਗੋਬਿੰਦ ਸਿੰਘ ਮਹਾਰਾਜ ਦੀ ਜੈ। ਕੋਈ ਬੋਲੇ ਰਾਮ ਰਾਮ, ਕੋਈ ਗੁਸਾਏ, ਕੋਈ ਸੇਵੈ ਗੁਸਈਆ, ਕੋਈ ਅਲਾ, ਕੋਈ ਰਾਮ ਰਾਮ। ਸੋ ਚੱਲਦੇ ਹਾਂ ਜੀ ਉਸ ਸਥਾਨ ਦੇ, ਔਰ ਇਸ ਪਿੰਡ ਦੇ ਵਿੱਚ ਜਿਹੜੇ ਘਰ ਨੇ, ਸਟਰਕਚਰ ਹੈਗਾ ਉਹ ਬਹੁਤ ਪੁਰਾਣਾ। और जो यहाँ का खाना है वो कैसा है?
कि मतलब खाना पहाड़ी खाना है, सिंपल खाना।
अच्छा, क्या बनाते हैं?
हाँ। ये हम बनाते दाल रोटी चावल।
दाल रोटी चावल। बच्चे विकलांग पैदा होते थे, बोलते नहीं थे।
हाँ हाँ, कुष्ठ रोग था।
कुष्ठ रोग था।
कुष्ठ रोग था।
हाथ पैर ऐसे हो जाते थे। ठीक ठीक। जब से guru जी आए जहाँ पे
बस वो खत्म हो गया, महाराज आए।
guru महाराज आए तो कुष्ठ रोग की समाप्ति कर
हाँ जी, हाँ जी।
किसी माली को पूछा होगा ये बुजुर्ग लोगों ने ना कि महाराज ये क्या हो रहा है, हमारे गांव में एक कुष्ठ रोग लगा हुआ है या कुछ भी रोग लगा हुआ है।
हाँ। हाँ। हाँ।
तो उस माली ने बताया सर कि अगर समझ लो कि झंडा लहराते हुए दिख जाएगा आपको तो समझ लो guru जी guru आ गए हैं।
guru ਮਹਾਰਾਜ ਪਹੁੰਚ ਗਏ और आपका कुष्ठ रोग जो है
ठीक और उसके बाद हुआ भी नहीं।
खत्म हो
उसके बाद हुआ भी नहीं, हमें होता ही नहीं है तब से।
अच्छा,
उसके बाद किसी को नहीं हुआ।
हाँ,
करते हैं हम इसको गुरुद्वारा बना देंगे ना, जैसा है वैसा रहने दो, जो पुरानी रीत चली आ रही है वैसी चलने दो, क्योंकि जो आपकी आस्था बनी हुई है यहाँ पे वो हमारी आस्था नहीं बन सकती।
हाँ,
जी सही बात है।
जो आपकी आस्था बनी हुई है, guru गोबिंद सिंह महाराज जी आए, आपको देखो कालसी ऋषि ने guru नानक देव जी से लेकर कालसी ऋषि बैठा था। हो सकता है क्योंकि कालसी ऋषि का नजदीक है, कालसी ऋषि ने ही बताया नाहन के राजा को कि एक अकाल पुरख का रूप guru गोबिंद सिंह जी आएगा, उसकी लंबी लंबी बाहें होंगी यहाँ तक, ठीक, जब वो वो आएगा पहचान लेना।
पहचान लेना।
तो वो काल कालपी ऋषि के पास भी आया कालसी में, और कालसी यहाँ से कितनी दूर है?
यही तो है।
यही तो है। तो कालसी ऋषि का जो एरिया था यही था।
यही था।
हो सकता कि ये बात कालसी ऋषि ने आपके गांव वालों को बताई हो, क्योंकि जब हम लोग किसी अच्छे ऋषि के पास जाते हैं, क्योंकि वो कालसी ऋषि का भाई वीर सिंह जी हुए हैं, हमारे ग्रंथ रचयिता हुए हैं, उनमें लिखा हुआ है कि guru नानक देव जी से लेकर जो कालसी ऋषि है, कालपी भी बोलते हैं, कालसी भी बोलते हैं, वो guru गोबिंद सिंह जी समय तक रहा है।
बताई हो।
भी एक ऐसा भगवान का रूप आएगा आपकी इस इलाके की सुलह कराएगा, ठीक है। तो उनकी निशानी क्या होगी? घोड़े पे आएंगे, झंडा होगा उनके साथ में, सिख होंगे तो लंबी लंबी बाहें होंगी। तो उसका एक सेवक था, उसने बताया जाकर भी वो आ चुके हैं, ठीक। तो उस समय अगर guru गोबिंद सिंह जी यहाँ पे कालपी में आए हैं तो ये कोई दूर नहीं है, वही पहाड़ी है, ਹੈ ਨੀ? ਇੱਥੋਂ guru ਗੋਬਿੰਦ ਸਿੰਘ ਜੀ ਆਏ ਨੇ। ਬਸ ਸਾਡੇ ਲੋਕਾਂ ਦਾ ਕਿ ਅਸੀਂ ਇਸ ਪਿੰਡ ਤੱਕ ਸਾਡੀ ਕੋਈ ਸੰਸਥਾ ਕੋਈ ਪਹੁੰਚ नहीं सके। होना तो ये चाहिए था कि जब जेठ के महीने में आप दिन मनाते हैं तो हम भी यहाँ पर पहुंचे,
ठीक ठीक ठीक
ठीक है, क्योंकि आपका राब्ता ही नहीं रहा है। ਸੋ ਇਹ ਥੱਲੇ guru ਨਾਨਕ ਦੇਵ ਮਹਾਰਾਜ ਨੂੰ ਕੁਲ ਦੇਵਤਾ ਕਰਕੇ ਮੰਨਿਆ ਜਾਂਦਾ ਹੈ ਤੇ ਉੱਤੇ ਚਿੱਟੇ ਰੰਗ ਦਾ ਨਿਸ਼ਾਨ ਸਾਹਿਬ ਝੁਲਾਇਆ ਜਾਂਦਾ ਹੈ। guru ਮਹਾਰਾਜ ਕੀ ਜੈ, ਬੋਲੋ guru ਮਹਾਰਾਜ ਕੀ ਜੈ। ਸੋ ਸੰਗਤ ਜੀ, ਅਸੀਂ ਇੱਕ ਵਾਰ ਸਕੇਤ ਮੰਡੀ ਦੇ ਕੋਲ ਵੀ ਗਏ ਸੀ, ਉੱਥੇ ਵੀ guru ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਮ ਦਾ ਚਿੱਟੇ ਰੰਗ ਦਾ ਝੰਡਾ ਝੂਲਦਾ ਹੈ। ਜਦੋਂ ਛੱਤੀਸਗੜ੍ਹ ਦੇ ਵਿੱਚ ਜਾਈਏ, ਨਾਨਕ ਪੰਥੀ ਲੋਕ ਨੇ ਜਿਹੜੇ, ਉਹ ਵੀ ਚਿੱਟੇ ਰੰਗ ਦਾ ਝੰਡਾ ਝੁਲਾਉਂਦੇ ਨੇ। ਤੇ ਜੇ ਗੱਲ ਕਰਦੇ ਹਾਂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰ ਦੇ ਉੱਤੇ ਵੀ ਚਿੱਟੇ ਰੰਗ ਦਾ ਨਿਸ਼ਾਨ ਸਾਹਿਬ ਝੰਡਾ ਝੂਲਦਾ ਸੀ। ਇਸ ਇਲਾਕੇ ਦੇ ਵਿੱਚ ਅਗਰ ਆਈਏ ਅਸੀਂ, ਜਿੱਥੇ ਧੰਨ guru ਗੋਬਿੰਦ ਸਿੰਘ ਮਹਾਰਾਜ ਜੀ, guru ਨਾਨਕ ਦੇਵ ਮਹਾਰਾਜ ਜੀ ਨੂੰ ਕੁੱਲ ਦੇਵਤਾ ਕਰਕੇ ਮੰਨਿਆ ਜਾਂਦਾ, guru ਮਹਾਰਾਜ ਕਰਕੇ ਮੰਨਿਆ ਜਾਂਦਾ, ਇਸ ਜਗ੍ਹਾ ਦੇ ਉੱਤੇ ਵੀ ਲੱਕੜ ਦਾ ਪੁਰਾਣਾ ਨਿਸ਼ਾਨ ਸਾਹਿਬ ਜਿਹੜਾ ਹੈਗਾ, ਲੱਕੜ ਦੇ ਉੱਤੇ ਹੀ ਚਿੱਟੇ ਰੰਗ ਦਾ ਨਿਸ਼ਾਨ ਸਾਹਿਬ ਝੁਲਾਇਆ ਜਾਂਦਾ ਹੈ। ਸਾਡੀ ਬਦਕਿਸਮਤੀ ਹੈ ਕਿ ਅਸੀਂ ਲੋਕ ਕਦੇ ਇੱਥੇ ਨਹੀਂ ਪਹੁੰਚੇ। ਇੱਕ ਗੱਲ ਚੇਤੇ ਰੱਖ ਲਿਓ, ਆਪਾਂ ਇੱਕ ਕਹਿੰਦੇ ਹੁੰਨੇ ਆ ਕਿ ਤਾਰੇ ਗਿਣੇ ਜਾਤ ਹੈ, ਨਾ ਤਾਰੇ ਗਿਣੇ ਜਾਤ ਹੈ। ਹੋ ਸਕਦਾ ਹੈ ਅਸਮਾਨ ਦੇ ਵਿੱਚ ਤਾਰੇ ਤਾਂ ਗਿਣੇ ਜਾਣ, ਲੇਕਿਨ ਜੋ ਗੁਰੂ ਮਹਾਰਾਜ ਨੇ ਤਾਰ ਦਿੱਤੇ ਉਹ ਨਹੀਂ ਤਾਰੇ ਗਿਣੇ ਜਾ ਸਕੇ। ਕਿੰਨੇ ਕੁ ਤਾਰ ਤੇ। ਇਸ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਵੱਡਾ ਕੋਹੜ ਸੀ, ਬੱਚੇ ਵਿਕਲਾਂਗ ਪੈਦਾ ਹੁੰਦੇ ਸੀ। ਨੇੜੇ ਕਾਲਪੀ ਰਿਸ਼ੀ ਦਾ ਸਥਾਨ ਹੈ, ਜਿਨ੍ਹਾਂ ਦੇ ਕਹਿਣ ਦੇ ਉੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪਾਉਂਟਾ ਸਾਹਿਬ ਆਏ ਸੀ ਵੀ ਉਹ ਆਉਣਗੇ। ਇੱਥੋਂ ਕਾਲਪੀ ਰਿਸ਼ੀ ਦੇ ਨੇੜੇ ਹੀ ਥੋੜਾ ਅੱਧਾ ਪੌਣੇ ਘੰਟੇ ਦੇ ਪਹਾੜੀਆਂ ਚੜ੍ਹ ਕੇ ਪਿੰਡ ਪੈਂਦਾ ਜੀ। ਇਸ ਜਗ੍ਹਾ ਦੇ ਉੱਤੇ ਲੋਕਾਂ ਨੂੰ ਇੱਕ ਗੱਲ ਕਹੀ ਸੀ ਵੀ ਜਿਸ ਦਿਨ ਝੰਡਾ ਪਕੜ ਕੇ ਗੁਰੂ ਆ ਗਿਆ, ਸਮਝ ਲਓ ਉਸੇ ਦਿਨ ਤੋਂ ਬਾਅਦ ਤੁਹਾਡੇ ਪਿੰਡ ਦੇ ਵਿੱਚੋਂ ਕੋਹੜ ਖਤਮ ਹੋ ਜਾਏਗਾ। ਕਿਸੇ ਨੇ ਦੱਸਿਆ ਵੀ ਝੰਡਾ ਲੈ ਕੇ ਕੋਈ ਆ ਰਿਹਾ ਗੁਰੂ, ਤੇ ਜਿੱਦਾਂ ਹੀ ਉਹ ਝੰਡਾ ਲੈ ਕੇ ਆਏ ਤੇ ਉਸ ਦਿਨ ਤੋਂ ਬਾਅਦ ਇਸ ਪਿੰਡ ਦੇ ਵਿੱਚ ਕੋਹੜ ਨਹੀਂ ਰਿਹਾ। ਇਹ ਪਿੰਡ ਬਿਲਕੁਲ ਨਿਰੋਗੀ ਪਿੰਡ ਹੋ ਗਿਆ। ਅੱਜ ਵੀ ਇਸ ਪਿੰਡ ਦੇ ਲੋਕ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕੁੱਲ ਦੇਵਤਾ ਕਰਕੇ ਮੰਨਦੇ ਨੇ। ਤੇ ਜਿਹੜਾ ਇਹ ਮੰਦਿਰ ਦਿਖਾਈ ਦੇ ਰਿਹਾ, ਇੱਥੇ ਧੂਣਾ ਲੱਗਿਆ ਹੋਇਆ ਤੇ ਸਿੱਖੀ ਬਾਰੇ ਬਿਲਕੁਲ ਵੀ ਨਹੀਂ ਪਤਾ। ਕਿਉਂ? ਅਸੀਂ ਲੋਕਾਂ ਨੇ ਦੁਨਿਆਵੀ ਰੋਟੀਆਂ ਦੇ ਲੰਗਰ ਲਗਾ ਦਿੱਤੇ, ਸ਼ਬਦ ਦਾ ਲੰਗਰ ਨਹੀਂ ਲਗਾਇਆ। ਇਸ ਪਹਾੜੀਆਂ ਤੱਕ, ਇਸ ਇਲਾਕੇ ਦੀਆਂ ਸਭ ਤੋਂ ਉੱਚੀ ਚੋਟੀ ਦੀਆਂ ਪਹਾੜੀਆਂ ਨੇ ਜਿੱਥੇ ਅਸੀਂ ਖੜੇ ਹਾਂ। ਇੱਥੇ ਤਾਂ ਹੁਣ ਬੜੀ ਮੁਸ਼ਕਲ ਆਇਆ, ਗੱਡੀਆਂ ਤੱਕ ਗਰਮ ਹੋ ਗਈਆਂ ਸੀਆਂ। ਅੱਜ ਤੋਂ ਪੰਜ ਸਾਲ ਪਹਿਲਾਂ ਕੋਈ ਕਿਵੇਂ ਆਉਂਦਾ ਇੰਨੀਆਂ ਉੱਚੀਆਂ ਪਹਾੜੀਆਂ ਤੇ ਚੜ੍ਹਨਾ। ਮੇਰੇ ਨਾਲ ਵਿਕਾਸ ਨਗਰ ਤੋਂ ਟੀਮ ਆਈ ਹੈ, ਇਸੇ ਇਲਾਕੇ ਦੀ ਰਹਿਣ ਵਾਲੀ। ਇਹ ਵੀ ਵੀਰ ਪਹਿਲੀ ਵਾਰ ਇੱਥੇ ਆਏ ਨੇ। ਆਪ ਜੀ ਵੀ ਪਹਿਲੀ ਵਾਰ ਆਏ ਹੋ? ਤੇ ਇਹ ਵੀ ਵੀਰ ਪਹਿਲੀ ਵਾਰ ਆਏ ਨੇ, ਕਿਉਂਕਿ ਅਸੀਂ ਲੋਕ ਖੋਜ ਹੀ ਨਹੀਂ ਕਰਦੇ। ਤੇ ਇਹ ਐਸਾ ਪਿੰਡ ਹੈ ਜਿੱਥੇ ਜੇਠ ਦੇ ਮਹੀਨੇ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕੁੱਲ ਦੇਵਤਾ ਕਰਕੇ ਮੰਨਦੇ ਨੇ। ਔਰ ਕਮਾਲ ਦੀ ਗੱਲ ਹੈ, ਇਹਨਾਂ ਦੇ ਜਿਹੜੇ ਘਰ ਨੇ ਨਾ ਜੀ, ਇਹਨਾਂ ਦੇ ਘਰ ਦੇ ਦਰਵਾਜ਼ੇ ਬਹੁਤ ਛੋਟੇ ਨੇ। ਹਮਲਾਵਰ ਚੜ੍ਹ ਕੇ ਆਉਂਦੇ ਸੀ, ਹਮਲਾਵਰ ਚੜ੍ਹ ਕੇ ਆਉਂਦੇ ਸੀ ਤੇ ਇਹਨਾਂ ਲੋਕਾਂ ਦੇ ਉੱਤੇ ਅਟੈਕ ਕਰਦੇ ਸੀ। ਫਿਰ ਇਹਨਾਂ ਕੋਲ ਇੱਕ ਟੈਕਨੀਕ ਆਈ। ਉਹ ਟੈਕਨੀਕ ਕੀ ਆਈ ਕਿ ਲੱਕੜ ਦਾ ਘਰ ਬਣਾਉਣਾ, ਉੱਪਰ ਬਣਾਉਣਾ, ਥੱਲੇ ਬਣਾਉਣਾ, ਔਰ ਘਰ ਦਾ ਦਰਵਾਜ਼ਾ ਬਿਲਕੁਲ ਛੋਟਾ ਰੱਖ ਲਿਆ, ਇੱਕ ਖਿੜਕੀ ਟਾਈਪ ਦਾ ਦਰਵਾਜ਼ਾ ਰੱਖ ਲਿਆ ਵੀ ਅਗਰ ਦੁਸ਼ਮਣ ਚੜ੍ਹ ਕੇ ਆਊਗਾ, ਉਹ ਤੁਹਾਡੇ ਘਰ ਦੇ ਅੰਦਰ ਆ ਕੇ ਵਾਰ ਕਰੂਗਾ ਤੇ ਸਾਹਮਣੇ ਤੋਂ ਵਾਰ ਨਹੀਂ ਕਰੂਗਾ, ਉਹਨੂੰ ਝੁਕਣਾ ਪਊਗਾ। ਬਸ ਜਿਹੜਾ ਝੁਕਿਆ ਝਟਕਾ ਦਿਓ। ਅੱਜ ਵੀ ਘਰ ਦੇ ਵਿੱਚ ਉਸੇ ਤਰ੍ਹਾਂ ਦੇ ਪੁਰਾਣੇ ਦਰਵਾਜ਼ੇ ਬਣੇ ਹੋਏ ਨੇ, ਉਦਾਂ ਦਾ ਹੀ ਇਹ ਘਰ ਬਣੇ ਹੋਏ ਨੇ। ਅਗਰ ਇਹਦੇ ਘਰ ਦੇ ਉੱਤੇ ਕੋਈ ਹਮਲਾ ਕਰਨ ਆਉਂਦਾ ਸੀ, ਮਾਰਨ ਆਉਂਦਾ ਸੀ ਇਹਨਾਂ ਨੂੰ, ਤੇ ਇਹ ਅੰਦਰ ਵੜਨ ਨਹੀਂ ਦਿੰਦੇ ਸੀ, ਉਦੋਂ ਹੀ ਬਰਛੇ ਦੇ ਨਾਲ ਜਾਂ ਤਲਵਾਰ ਦੇ ਨਾਲ ਝਟਕਾ ਦਿੰਦੇ ਸੀਗੇ।
ਤੇ ਉਹ ਟੈਕਨੀਕ ਅੱਜ ਵੀ ਹੈ। ਨਹੀਂ ਤਾਂ ਕਿਤੇ ਜੇ ਸਾਡੇ ਮਾਰ ਸੇਵਾ ਵਾਲੇ ਆ ਜਾਂਦੇ, ਉਹਨਾਂ ਨੇ ਕਹਿਣਾ ਸੀ ਇਹ ਪਿੰਡ ਵੀ ਖਤਮ ਕਰੋ, ਨਵਾਂ ਬਣਾ ਕੇ ਦੇ ਦਿੰਦੇ ਆ। ਸ਼ੁਕਰ ਹੈ ਇਹ ਪਿੰਡ, ਇਹ ਪੁਰਾਤਨ ਅਸਥਾਨ, ਇਹ ਨਗਰ, ਇਹ ਸ਼ਰਧਾ ਤੇ ਇਹ ਵਿਸ਼ਵਾਸ ਅੱਜ ਵਸਿਆ ਹੋਇਆ ਹੈ। ਬੜੀ ਜਲਦੀ ਅਗਲੇ ਸਾਲ ਜੇਠ ਦੇ ਮਹੀਨੇ ਅਸੀਂ ਇਸ ਜਗ੍ਹਾ ਤੇ ਦੁਬਾਰਾ ਪਹੁੰਚਾਂਗੇ ਔਰ ਪਿੰਡ ਦੇ ਵੀਰਾਂ ਦੇ ਨਾਲ, ਸੰਗਤ ਦੇ ਨਾਲ ਇੱਕ ਰਾਬਤਾ ਰੱਖਾਂਗੇ। ਸਾਡੇ ਗੁਰ ਭਾਈ ਨੇ ਗੁਰੂ ਨਾਨਕ ਦੇਵ ਜੀ ਨੂੰ ਜੋ ਵੀ ਮੰਨਦਾ ਹੈ, ਭਾਵੇਂ ਉਹ ਪਹਾੜਾਂ ਤੇ ਬੈਠਾ, ਭਾਵੇਂ ਉਹ ਸਮੁੰਦਰ ਤੇ ਬੈਠਾ, ਭਾਵੇਂ ਦੁਨੀਆ ਦੇ ਕਿਸੇ ਵੀ ਕੋਨੇ ਤੱਕ ਬੈਠਾ, ਕੋਸ਼ਿਸ਼ ਕਰੀਏ ਕਿ ਉਹਨਾਂ ਨੂੰ ਜਾ ਕੇ ਜੋੜੀਏ। ਇੱਥੋਂ ਥੋੜੀ ਦੂਰ ਹੀ ਨੇਗੀ ਸਿੱਖ ਰਹਿੰਦੇ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀ ਗਏ ਨੇਗੀ ਸਿੱਖਾਂ ਦੇ ਕੋਲ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੰਨਣ ਵਾਲੇ ਨੇਕੀ ਸਿੱਖਾਂ ਤੋਂ ਨੇਗੀ ਸਿੱਖ ਬਣੇ। ਅੱਜ ਉਹ ਦਰਬਾਰ ਸਾਹਿਬ ਵੀ ਅਸੀਂ ਉਹਨਾਂ ਨੂੰ ਲੈ ਕੇ ਗਏ। ਪਹਾੜਾਂ ਦੇ ਉੱਤੇ, ਹਿਮਾਚਲ ਦੇ ਵਿੱਚ, ਉੱਤਰਾਖੰਡ ਦੇ ਵਿੱਚ ਬਹੁਤ ਦੂਰ ਤੱਕ ਸਿੱਖੀ ਹੈ। ਅਸੀਂ ਆਪਣੇ ਝਗੜੇ ਛੱਡੀਏ, ਇਕੱਠੇ ਹੋਈਏ। ਸੋ ਸੰਗਤ ਜੀ, ਬਹੁਤ ਦੂਰ ਤੱਕ ਗੁਰੂ ਨਾਨਕ ਨਾਮ ਲੇਵਾ ਸੰਗਤ ਬੈਠੀ ਹੈ। ਪਹੁੰਚ ਰਹੇ ਹਾਂ, ਪਹੁੰਚਦੇ ਰਵਾਂਗੇ ਜਦੋਂ ਤੱਕ ਸਵਾਸ ਚੱਲਦੇ ਰਹਿਣਗੇ। ਸੋ ਅਸੀਂ ਇਹਨਾਂ ਵੀਰਾਂ ਤੱਕ ਪਹੁੰਚੇ ਹਾਂ, ਸੁਣਦੇ ਹਾਂ ਵੀਰ ਕੀ ਕਹਿਣਾ ਚਾਹੁੰਦੇ ਨੇ।
कहावत है, कई पीढ़ियां बीत गई है।
ਹਾਂ, ਹਾਂ
उस टाइम जंगल थे हर जगह ना, बुजुर्गों का हमारा ये कहना है कि यहाँ जो विकलांग पैदा होते थे, कुष्ठ रोग लगता था, तो दो तीन बंदे जो है चले गए इधर अमृतसर की तरफ।
ਹਾਂ ਹਾਂ, ਅੱਛਾ,
वहां से जो इन्होंने ये इनकी वो है कि वो वहां से कला लाए कि जाओ तुम वहाँ जो उसको पूजन करना और सारा तुम्हारा जो रोग है, दुख है, सब दूर हो जाएगा।
ਠੀਕ ਹੈ,
हाँ, यही कहावत है हमारे बुजुर्गों की।
ਠੀਕ ਹੈ।
तो पिछले परार के साल की बात है, हम हमारे यहाँ जो गुरु नानक जी का जो खिलता है उसमें, हाँ खिलता है वो, तो उसने बोला, हाँ देवता देवता खिलता है, तो उसने बोला कि हमने बहुत बहुत ये किया कि को, कौन सा guru है, है गुरु गोविंद सिंह है, गुरु नानक जी है, गोरखनाथ जी।
ਅੱਛਾ, ਹਾਂ, ਦੇਵਤਾ, ਹਾਂ ਹਾਂ ਹਾਂ, ਗੋਰਖਨਾਥ,
हाँ, पानी डाला, पानी और धुन खिलता है।
पानी डाला उस पर पहले जब उस जब उसको खिलाया हमने
ਹਾਂ
हम्म,
उस, उस देवता को, तो उसने बोला कि मैं गुरु वो हूँ, क्या कहें, गुरु नानक
ਹਾਂ
गुरु नानक जी हूँ।
ਹੂੰ,
गुरु नानक, लेकिन गुरु गोबिंद सिंह को बुलाया गया।
ਅੱਛਾ,
हमने अपनी सहायता के लिए उसने जब खिल के बोला कि गुरु गोबिंद सिंह को भी बुलाया गया, मैं अकेले नहीं हूँ, हम दोनों ही हैं, दोनों हैं।
ਹਾਂ, ਵਾਹਿਗੁਰੂ, ਦੋਨੋਂ ਹੀ ਹੈ।
अपने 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 मुंह से जो बोला उन्होंने जी
ਹਮ ਹੀ ਨਾਨਕ ਅਸਤ ਭਾਈ, ਯਾਨੀ ਕਿ ਇੰਨੇ ਸਾਲਾਂ ਤੋਂ ਇੱਕ ਭੁਲੇਖਾ ਸੀ ਪਿੰਡ ਵਾਲਿਆਂ ਦੇ ਵਿੱਚ ਵੀ ਇਸ ਪਿੰਡ ਦਾ ਕੋਹੜ ਦੂਰ ਕੀਤਾ, ਇਸ ਪਿੰਡ ਨੂੰ ਠੀਕ ਕੀਤਾ। ਕੌਣ ਹੋ ਤੁਸੀਂ? ਤੁਸੀਂ ਗੋਰਖਨਾਥ ਹੋ, ਕੋਈ ਹੋਰ ਦੇਵੀ ਦੇਵਤਾ ਹੋ, ਕੌਣ ਹੋ ਤੁਸੀਂ? ਤੇ ਇੱਥੇ ਇੱਕ ਜਦੋਂ ਪੂਜਾ ਕੀਤੀ ਜਾਂਦੀ ਹੈ, ਉਸ ਪੂਜਾ ਦੇ ਵਿੱਚ ਇੱਥੇ ਇਹਨਾਂ ਦੇ ਉੱਤੇ ਇੱਕ ਦੇਵਤਾ ਚੜ੍ਹ ਕੇ ਆਉਂਦਾ, ਜੋ ਮਾਨਤਾ ਕੀਤੀ ਜਾਂਦੀ ਹੈ। ਉਹ ਬੋਲਿਆ ਵੀ ਮੈਂ ਨਾਨਕ ਹਾਂ, ਮੈਂ ਹੀ ਗੁਰੂ ਗੋਬਿੰਦ ਸਿੰਘ ਹੈ, ਮੈਂ ਹੀ ਨਾਨਕ ਹਾਂ। ਤੇ ਉਸ ਤੋਂ ਬਾਅਦ ਫਿਰ ਇਹ ਲੋਕ ਗੁਰੂ ਮਹਾਰਾਜ, ਤੁਸੀਂ ਪੰਜਾਬੀ ਵਿੱਚ ਦੇਖੋ, ਇੱਥੇ ਪੰਜਾਬੀ ਦੇ ਵਿੱਚ ਵੀ ਗੁਰੂ ਮਹਾਰਾਜ ਲਿਖਿਆ ਹੋਇਆ, ਜੈ ਗੁਰੂ ਮਹਾਰਾਜ, ਤੇ ਨਾਲ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਸਵੀਰ ਲੱਗੀ ਹੋਈ ਹੈ।
जी जी।
ਸੰਗਤ ਜੀ, ਮੈਂ ਕੀ ਕਹਾਂ, ਗੁਰੂ ਨਾਨਕ ਸਾਹਿਬ ਮਹਾਰਾਜ ਜੀ, ਤੇਰੀ ਸਿੱਖੀ ਬਹੁਤ ਦੂਰ ਤੱਕ ਹੈ।
चलो चलो चलो, गुम कर गुम कर
ਕਿਸਮਤ ਸਾਡੇ ਲੋਕਾਂ ਦੀ ਹੈ, ਸਾਡੇ ਪ੍ਰਚਾਰਕਾਂ ਦੀ ਮਾੜੀ ਕਿਸਮਤ ਹੈ, ਅਸੀਂ ਇਹਨਾਂ ਲੋਕਾਂ ਨੂੰ ਸਾਂਭ ਨਹੀਂ ਸਕੇ।
जरा मता
ਅਸੀਂ ਵੱਡੇ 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 ਮਹਿਲ ਬਣਾ ਕੇ ਖੜੇ ਕਰ ਦਿੱਤੇ, ਅਸੀਂ ਇਮਾਰਤਾਂ ਤੋੜ ਕੇ ਨਵੀਆਂ ਬਣਾ ਦਿੱਤੀਆਂ, ਅਸੀਂ ਗੁਰੂ ਨਾਨਕ ਦੇਵ ਮਹਾਰਾਜ ਵਾਂਗੂ ਜਾ ਕੇ ਲੋਕਾਂ ਨੂੰ ਨਹੀਂ ਜੋੜਿਆ। ਜੋੜਨਾ ਸੀ ਲੋਕਾਂ ਨੂੰ, ਜੋੜ ਕੁਝ ਹੋਰ ਬੈਠੇ। ਅਸੀਂ ਤਾਂ ਆਪਣੇ ਬਿਲਡਿੰਗਾਂ ਤੋੜ ਕੇ ਜੋੜ ਬੈਠੇ। ਜੇ ਸਾਡੇ ਕੋਲ ਹੋਰ ਕੁਝ ਨਹੀਂ ਨਾ ਲੱਭਦਾ, ਕਿਤੇ ਗੁਰਦੁਆਰਾ ਬਣਿਆ ਨਹੀਂ ਜੀ, ਇਹਨੂੰ ਵਧੀਆ ਬਣਾ ਦਿੰਦੇ ਆ, ਤੋੜ ਕੇ ਵਧੀਆ ਬਣਾ ਦਿੰਦੇ ਆ, ਸਭ ਕੁਝ ਤੋੜੀ ਜਾਂਦੇ ਆ, ਬਚਾਓਗੇ ਕੀ, ਕਿੱਥੇ ਸਾਂਭੋਗੇ? ਬਹੁਤ ਹਿੰਦੂ ਵੀਰ, ਬਹੁਤ ਮੁਸਲਮਾਨ ਵੀਰ ਅੱਜ ਵੀ ਗੁਰੂ ਨਾਨਕ ਮਹਾਰਾਜ ਜੀ ਤੁਹਾਨੂੰ ਮੰਨਦੇ ਨੇ, ਅੱਜ ਵੀ ਤੁਹਾਡੀ ਜੈ ਕਹਿੰਦੇ ਨੇ, ਅੱਜ ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਤੁਹਾਡੇ ਜੈ ਜੈਕਾਰ ਦੇ ਜੈਕਾਰੇ ਲਗਾਏ ਜਾਂਦੇ ਨੇ।
जरा इसके साथ खेल दी।
ਪਰ ਕਿਤੇ ਮੈਂ ਇੱਕ ਹੋਰ ਬੇਨਤੀ ਕਰਾਂ, ਮੈਨੂੰ ਮਾਫ ਕਰ ਦਿਓ, ਉਹ ਲੋਕ ਇੱਥੇ ਨਾ ਆ ਜਿਓ ਜਿਹੜੇ ਕੱਟੜਪੰਥੀ ਨੇ। ਤੁਸੀਂ ਇੱਦਾਂ ਕਰਦੇ ਹੋ, ਉੱਦਾਂ ਕਰਦੇ ਹੋ, ਜਿੱਦਾਂ ਇਹਨਾਂ ਦੇ ਰੀਤੀ ਰਿਵਾਜ ਨੇ, ਇਹਨਾਂ ਨੂੰ ਉਸ ਰੀਤੀ ਰਿਵਾਜਾਂ ਤੱਕ ਰਹਿਣ ਦਿਓ। ਮੈਂ ਜਿੱਥੇ ਵੀ ਜਾਂਦਾ, ਅੱਜ ਉੜੀਸਾ ਵਿੱਚ ਵੀ ਜਾਈਦਾ, ਉਹਨਾਂ ਲੋਕਾਂ ਦੇ ਨਾਲ ਮਿਲ ਕੇ ਇੰਜੋਏ ਕਰੋ, ਤੁਹਾਨੂੰ ਵੀ ਰੱਬ ਵਿਖ ਜੇ, ਤੁਹਾਨੂੰ ਵੀ ਗੁਰੂ ਦੇ ਦਰਸ਼ਨ ਹੋ ਜਾਣ। ਤੇ ਇਹ ਨਹੀਂ ਹੈ ਕਿ ਮੈਂ ਮੈਂ ਸਿਰ ਦੇ ਉੱਤੇ ਪੱਗ ਬੰਨ੍ਹ ਕੇ ਕਹਾਂ ਜੀ ਮੈਂ ਗਾਤਰਾ ਪਾ ਕੇ ਹੀ ਗੁਰੂ ਨਾਨਕ ਦਾ ਸਿੱਖ ਹੈ। ਗੁਰੂ ਨਾਨਕ ਦੀ ਸਿੱਖੀ ਬਹੁਤ ਦੂਰ ਤੱਕ ਹੈ ਜਿਹੜੇ ਗੁਰੂ ਨਾਨਕ ਦੇਵ ਜੀ ਨੂੰ ਮੰਨਦੇ ਨੇ। ਅੱਜ ਵੀ ਇਸ ਪਿੰਡ ਵਿੱਚ ਪਹੁੰਚੇ ਆ ਜੋ ਪਹਾੜੀਆਂ ਦੇ ਉੱਤੇ ਹੈ, ਤੇ ਪਹਿਲੀ ਵਾਰ ਸਾਡੇ ਨਾਲ ਵਿਕਾਸਪੁਰੀ ਤੋਂ, ਉੱਤਰਾਖੰਡ ਤੋਂ ਐਡਵੋਕੇਟ ਸਾਹਿਬ, ਇੱਥੇ ਦੀ ਟੀਮ ਵੀ ਪਹੁੰਚੀ ਹੈ। ਕਈ ਦੇਰ ਤੋਂ ਸਾਨੂੰ ਮਨ ਵਿੱਚ ਵਿਚਾਰ ਆਉਂਦਾ ਸੀ ਅਸੀਂ ਉਸ ਪਿੰਡ ਵਿੱਚ ਜਾਈਏ ਜਿੱਥੇ ਗੁਰੂ ਨਾਨਕ ਦੇਵ ਜੀ ਨੂੰ ਕੁੱਲ ਦੇਵਤਾ ਕਰਕੇ ਮੰਨਿਆ ਜਾਂਦਾ ਜੀ। ਸੋ ਵੱਧ ਤੋਂ ਵੱਧ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ। ਦੁਨੀਆ ਦੇ ਵਿੱਚ ਅਗਰ ਗੁਰੂ ਨਾਨਕ ਦੇਵ ਮਹਾਰਾਜ ਜੀ, ਗੁਰੂ ਗੋਬਿੰਦ ਸਿੰਘ ਜੀ ਦਾ ਪਿਆਰ ਦੇਖਣਾ ਨਾ ਲੋਕਾਂ ਦੇ ਦਿਲਾਂ ਵਿੱਚ ਜਾ ਕੇ, ਉਹ ਬਹੁਤ ਦੂਰ ਤੱਕ ਹੈ, ਸਾਡੇ ਤੋਂ ਬਹੁਤ ਦੂਰ ਹੈ। ਜੇਠ ਦੇ ਮਹੀਨੇ ਵਿੱਚ ਨੋਟ ਕਰ ਲਓ ਜੀ, ਜੇਠ ਦਾ ਮਹੀਨਾ ਜਦੋਂ ਵੀ ਆਊਗਾ, ਪਹਿਲਾ ਐਤਵਾਰ ਆਏਗਾ ਜੇਠ ਦੇ ਮਹੀਨੇ ਦਾ, ਜਿਹੜੇ ਮਰਜ਼ੀ ਸਾਲ ਆਵੇ, ਇਹ ਪੱਕੀ ਡੇਟ ਹੈ।
जी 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 हाँ जी जी सर जी सर नहीं जी
ਸਾਡੇ ਵਾਂਗੂ ਗੁਰਪੁਰਬ ਨਹੀਂ ਬਦਲੇ ਜਾਂਦੇ, ਸਾਡੇ ਵਾਂਗੂ ਗੁਰੂ ਨਾਨਕ ਦੇਵ ਦਾ ਗੁਰਪੁਰਬ ਹੁਣ ਮਨਾ ਲਓ, ਗੁਰੂ ਗੋਬਿੰਦ ਸਿੰਘ ਦਾ ਉਹ ਡੇਟ ਨੂੰ ਮਨਾ ਲਓ, ਮੁੜ ਕੇ ਡੇਟਾਂ ਲੱਭਦੇ ਫਿਰੀ ਜਾਂਦੇ ਆ। ਇੱਥੇ ਇੱਕੋ ਹੀ ਡੇਟ ਹੈ ਕਿ ਜਦੋਂ ਜੇਠ ਦਾ ਮਹੀਨਾ ਆਏਗਾ, ਪਹਿਲਾ ਐਤਵਾਰ ਆਏਗਾ, ਪਹਿਲੇ ਐਤਵਾਰ 'ਚ ਲੋਕ ਇਕੱਠੇ ਹੋਣਗੇ।
जी फर्स्ट इतवार।
ਜੇ ਕਿਤੇ ਜਿਉਂਦੇ ਰਹੇ, ਮਹਾਰਾਜ ਨੇ ਕਿਰਪਾ ਕੀਤੀ, ਅਸੀਂ ਵੀ ਉਸ ਜੇਠ ਦੇ ਮਹੀਨੇ ਪਹਿਲੇ ਐਤਵਾਰ ਇੱਥੇ ਪਹੁੰਚਾਂਗੇ। ਨਾਨਕ ਦੇਵ ਮਹਾਰਾਜ ਕੀ ਜੈ, ਬੋਲੋ ਗੁਰੂ ਗੋਬਿੰਦ ਸਿੰਘ ਮਹਾਰਾਜ ਕੀ ਜੈ, ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਾਢੇ ਤਿੰਨ ਸੌ ਸਾਲਾਂ ਨੂੰ ਤੁਹਾਡੇ ਅੱਗੇ ਲੈ ਕੇ ਆਵਾਂਗੇ।
ਅਸੀਂ ਕਿਸ ਪਾਸੇ ਹਾਂ? ਸੰਗਤ ਜੀ, ਆਪ ਜੀ ਦਾ ਸੁਝਾਅ ਚਾਹੀਦਾ ਹੈ ਕਿ ਅਸੀਂ ਸਾਢੇ ਤਿੰਨ ਸੌ ਸਾਲ ਕਿੱਦਾਂ ਮਨਾਈਏ? ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅਸਥਾਨ ਖੰਡਰ ਹੁੰਦੇ ਰਹਿਣ ਦੀਏ ਜਾਂ ਵੱਡੇ ਵੱਡੇ ਨਗਰ ਕੀਰਤਨ ਕੱਢੀਏ? ਕਿਸ ਪਾਸੇ ਹੋਵਾਂਗੇ? ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅਗਰ ਉਹਨਾਂ ਅਸਥਾਨਾਂ ਨੂੰ ਸਾਂਭ ਲਿੱਤਾ ਜਾਵੇ ਤਾਂ ਸਿੱਖ ਕੌਮ ਦਾ ਸਿਰ ਉੱਚਾ ਹੋ ਜਾਏਗਾ। ਅਸੀਂ ਨਗਰ ਕੀਰਤਨ ਵੀ ਕੱਢੀਏ, ਅਸੀਂ ਵੱਡੇ ਤੋਂ ਵੱਡੇ ਸਮਾਗਮ ਵੀ ਕਰੀਏ, ਪਰ ਕਿਤੇ ਇਹ ਨਾ ਹੋਵੇ ਜੀ ਉਹ ਅਸਥਾਨ ਰੁਲਦੇ ਰਹਿ ਜਾਣ। ਹੁਣ ਸਮਾਂ ਏ ਉਹਨਾਂ ਸਥਾਨਾਂ ਨੂੰ ਸਾਂਭਣ ਦਾ। ਤੁਹਾਡੇ ਸੁਝਾਅ ਚਾਹੀਦੇ ਨੇ। ਬੜੀ ਜਲਦੀ ਅਸੀਂ ਯਾਤਰਾ ਸ਼ੁਰੂ ਕਰਨ ਲੱਗੇ ਹਾਂ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਖਤਮ ਹੋਏ ਸਥਾਨ, ਖੰਡਰ ਹੋਏ ਸਥਾਨ, ਉਹਨਾਂ ਅਸਥਾਨਾਂ ਤੇ ਜਿੱਥੇ ਤੱਕ ਹਲੇ ਤੱਕ ਕੋਈ ਪਹੁੰਚ ਨਹੀਂ ਸਕਿਆ, khojvichar ਚੈਨਲ ਦੇ ਉੱਤੇ ਸਾਰੇ ਸਥਾਨਾਂ ਨੂੰ ਇਸ ਪ੍ਰੋਗਰਾਮ ਨੂੰ ਜਲਦ ਲੈ ਕੇ ਆ ਰਹੇ ਹਾਂ ਜੀ, ਚੜ੍ਹਦੀ ਕਲਾ ਟਾਈਮ ਟੀਵੀ ਦੇ ਉੱਤੇ। ਸਰਦਾਰ ਹਰਪ੍ਰੀਤ ਸਿੰਘ ਜੀ ਦਰਦੀ, ਦਾਸ ਦਾ ਨਾਮ ਡਾਕਟਰ bhagwansinghkhoji, ਫੋਨ ਨੰਬਰ ਸਤਾਨਵੇਂ ਅੱਠ ਇੱਕ ਨੌ ਇੱਕ ਤਿੰਨ ਇੱਕ ਇੱਕ ਤਿੰਨ। ਆਪ ਜੀ ਦੇ ਸੁਝਾਅ ਦੀ ਲੋੜ ਹੈ, ਇਸ ਨੰਬਰ ਤੇ ਉੱਤੇ ਕੰਟੈਕਟ ਕਰਨ ਦੀ ਕਿਰਪਾਲਤਾ ਕਰਨੀ ਜੀ, ਸਤਾਨਵੇਂ ਅੱਠ ਇੱਕ ਨੌ ਇੱਕ ਤਿੰਨ ਇੱਕ ਇੱਕ ਤਿੰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।